ਅੱਜ 25 ਜੁਲਾਈ ਦਿਨ ਵੀਰਵਾਰ ਸਵੇਰੇ 11:30 ਵਜੇ ਦੇ ਕਰੀਬ ਸੰਸਾਰਪੁਰ ਕਮਾਹੀ ਦੇਵੀ ਸੜਕ ਤੇ ਇੱਕ ਵਿਅਕਤੀ ਨੂੰ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਨੇ ਲੁੱਟ ਲਿਆ। ਲੁੱਟ ਦਾ ਸ਼ਿਕਾਰ ਹੋਏ ਲੋਕੇਸ਼ ਕੁਮਾਰ ਪੁੱਤਰ ਸਤੀਸ਼ ਕੁਮਾਰ ਵਾਸੀ ਬਹਾਦਰਪੁਰ ਹੁਸ਼ਿਆਰਪੁਰ ਨੇ ਦੱਸਿਆ ਕਿ ਉਹ ਆਯੁਰਵੈਦਿਕ ਦਵਾਈਆਂ ਸਪਲਾਈ ਕਰਨ ਦਾ ਕੰਮ ਕਰਦਾ ਹੈ ਤੇ ਅੱਜ ਵੀ ਉਹ ਆਪਣੀ Activa ਤੇ ਸਵਾਰ ਹੋ ਕੇ ਤਲਵਾੜਾ ਵੱਲ ਜਾ ਰਿਹਾ ਸੀ ਤਾਂ ਉਸ ਨੂੰ ਰਾਹ ਵਿੱਚ ਸੰਸਾਰਪੁਰ ਕਮਾਹੀ ਦੇਵੀ ਰੋਡ ਤੇ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਨੇ ਘੇਰ ਲਿਆ ਤੇ ਉਸ ਕੋਲੋਂ ਉਸ ਦਾ ਮੋਬਾਈਲ ਅਤੇ ਕੁਝ ਰੁਪਏ ਖੋਹ ਕੇ ਫਰਾਰ ਹੋ ਗਏ। ਇਸ ਲੁੱਟ ਦੀ ਵਾਰਦਾਤ ਦੌਰਾਨ ਲੁਟੇਰਿਆਂ ਨੇ ਉਸ ਨਾਲ ਕੁੱਟਮਾਰ ਵੀ ਕੀਤੀ ਹੈ। ਇਸ ਸੰਬੰਧੀ ਲੋਕੇਸ਼ ਕੁਮਾਰ ਨੇ ਤਲਵਾੜਾ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਮੈਂ ਲੋਕੇਸ਼ ਕੁਮਾਰ। ਅੱਜ ਮੈਂ ਦਵਾਈਆਂ ਦਾ ਕੰਮ ਕਰਦਾ, ਆਯੁਰਵੈਦਿਕ ਦੇਸੀ ਸਪਲਾਈ ਦਾ ਕੰਮ ਹੈ ਮੇਰਾ। ਅੱਜ ਮੇਰਾ ਟੂਰ ਸੀ ਤਲਵਾੜੇ ਸਾਈਡ ਦਾ, ਢੋਲਵਾ ਜਨੋੜੀ ਕਮਾਈ ਦੇਵੀ। ਹੁਸ਼ਿਆਰਪੁਰ ਤੋਂ ਮੈਂ ਜਦੋਂ ਗਿਆ ਸੰਸਾਰਪੁਰ ਤੋਂ ਕਮਾਈ ਦੇਵੀ ਰਸਤੇ ਦੇ ਵਿੱਚ ਮੈਨੂੰ ਤਿੰਨ ਮੁੰਡੇ ਪਲਸਰ ਦੇ ਉੱਤੇ ਲੁੱਟ ਖੋਹ ਕਰਨ ਪੈ ਗਏ ਤੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਤੇ ਮੇਰਾ ਮੋਬਾਈਲ ਵੀ ਕੱਢ ਕੇ ਲੈ ਗਏ ਨੇ, ਮੇਰੇ ਪੈਸੇ ਸੀਗੇ ਉਹ ਵੀ ਮੇਰੇ ਕੋਲ ਕੱਢ ਕੇ ਲੈ ਗਏ ਨੇ, ਕੁੱਟਿਆ ਵੀ ਹੈ ਮੈਨੂੰ, ਮਾਰਿਆ ਵੀ, ਮੇਰੇ ਕੱਪੜੇ ਤੱਕ ਪਾੜ ਦਿੱਤੇ ਉਹਨਾਂ ਨੇ। ਇੰਨਾ ਜ਼ਿਆਦਾ ਹਰਾਸਮੈਂਟ ਕੀਤਾ ਕਿ ਮੈਂ ਦੱਸ ਨਹੀਂ ਸਕਦਾ। ਪਰ ਮੈਨੂੰ ਹੁਣ ਇਹ ਹੈ ਕਿ ਇਨਸਾਫ ਚਾਹੀਦਾ ਪੁਲਿਸ ਤੋਂ। Thank you.